ਦੇਖੋ ਜੀ, ਮੋਟਰਸਾਈਕਲ ਵੀ ਤੋੜ ਗਏ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ। ਦੇਖੋ ਜੀ, ਤਸਵੀਰਾਂ ਤੁਹਾਨੂੰ jalandhar ਦੇ।
दरवाजा ही तोड़ दिया सर।
ਹਾਂਜੀ।
दरवाजा ही तोड़ दिया।
ਦਰਵਾਜ਼ੇ ਤੋੜ ਕੇ?
दरवाजा तोड़ के आया है।
ਦੇਖੋ ਜੀ, ਪਰਦੇ ਵੀ ਫਾੜ ਦਿੱਤੇ ਗਏ ਨੇ। ਤਸਵੀਰਾਂ ਤੁਹਾਨੂੰ ਜਿਹੜੀਆਂ ਗੁਰੂ ਨਾਨਕ ਕਲੋਨੀ ਦੇ। ਹਾਂਜੀ, ਦੇਖੋ ਬੂਹੇ ਤੋੜ ਗਏ ਨੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ jalandhar ਦੇ ਗੁਰੂ ਨਾਨਕ ਕਲੋਨੀ ਦੇ ਦਿਖਾ ਰਹੇ ਹਾਂ। ਸਰ, ਮੌਕੇ ਤੇ ਹੁਣ ਪੁਲਿਸ ਪਹੁੰਚੀ ਹੈ, ਇਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਗਿਆ? ਮੌਕੇ ਤੇ ਪੁਲਿਸ ਆਈ ਜਾਂਦੇ, ਕੀ ਆਸ਼ਵਾਸਨ ਦਿੱਤਾ ਗਿਆ ਲੱਗ ਰਿਹਾ?
सर, हम बंदे काम वाले बंदे हैं।
ਅੱਛਾ।
आज समय सुबह जाते शाम को आते हैं, हमें कोई झगड़ा नहीं करना ही नहीं है किसी से।
ਇਹ ਕਾਰਨ ਕੀ ਹੈ? ਤੁਹਾਡੇ ਹਮਲਾ ਹੋ ਗਿਆ, ਹੋਰ ਵੀ ਇੱਥੇ ਘਰ ਦੇ ਘਰ ਵੀ ਰਹਿੰਦੇ ਨੇ ਲੋਕ, ਪਰ ਤੁਹਾਡੇ ਕੁਆਟਰ ਤੇ ਕਦੋਂ ਹਮਲਾ ਕਰ ਗਏ?
मतलब ऐसा था वो
अरे भाई, ਇਦਾਂ ਗੱਲ है, वो काम पे से अपने कारीगर आए थे, वो रिश्तेदार भी हैं अपने।
ਹਾਂਜੀ। ਅੱਛਾ।
रिश्तेदार है उसको।
ਜਿਹਨੇ ਉੱਤੇ ਹਮਲਾ ਹੋਇਆ ਪ੍ਰਵਾਸੀ ਉਹ ਵੀ?
हाँ, हमारे
हाँ, वो भी प्रवासी है।
ਜਿਹਨੇ ਹਮਲਾ ਕੀਤਾ ਉਹ ਵੀ ਪ੍ਰਵਾਸੀ ਹੈ ਜਾਂ ਕਿੱਦਾਂ?
नहीं, वो तो इतने ही रहता है, वो पता नहीं है
नहीं, वो अलग है, वो अलग उधर रहता है, वो भी तोड़ गया वो।
ਕੀ ਨਾਂ ਕੀ ਉਹਨਾਂ ਦਾ ਪਤਾ ਕੁਝ? ਨਾਂ ਵਗੈਰਾ ਪਤਾ? ਨੇਮ ਨਾਮ ਨੂੰ ਉਸਕਾ ਪਤਾ?
नाम क्या है उसका?
उसका कुछ की नाम है।
खुशकी कहते हैं इसको?
हाँ, कुछ की। हाँ है, कुछ नहीं करता है, ऐसी घूमता है नशेबाजी करके।
अच्छा, क्या करता क्या है वो? अच्छा,
हाँ जी, हाँ
नशेबाजी करता है वो वैसे ही।
अब मांग क्या करते हो? पुलिस आई है, कंप्लेंट दी आपने कोई?
है?
कंप्लेंट दी अभी तक? पुलिस आई हुई है मौके पर।
वो थान वाले गए ना, वहाँ लिखाई है,
अच्छा,
जिनके लगी हुई है वो थाने गए हैं
सर फाड़ दिया ना, उसको लेके गया है।
ज्यादा।
फिर।
ਦੋ ਘਰਾਂ 'ਚ ਕਰ ਗਿਆ ਹਮਲਾ।
ਅੱਛਾ।
ਉਹ ਇਹਨਾਂ ਦਾ ਕੋਈ ਜਵਾਈ ਸੀਗਾ, ਇਹਨਾਂ ਦਾ ਲੱਗਦਾ ਕੋਈ ਤੇ ਪ੍ਰਾਹੁਣਾ ਸੀਗਾ ਇਹਨਾਂ ਦਾ, ਤਾਂ ਉਹ ਇੱਧਰ ਵੀ ਗਿਆ ਘਰ, ਉੱਧਰ ਵੀ ਗਿਆ, ਉਹਦੇ ਮਗਰ ਕਿਤੇ ਜਾ ਜੂ ਕੇ ਇੱਦਾਂ ਹਮਲਾ ਕੀਤਾ ਇਹਨਾਂ ਦਾ।
ਅੱਛਾ। ਅੱਛਾ ਸਰ, ਨਾਂ ਵਗੈਰਾ ਪਤਾ ਲੱਗਾ ਕੋਈ
ਬਾਕੀ ਹੁਣ ਬਾਕੀ ਸਵੇਰੇ ਵੈਰੀਫਾਈ ਕੀਤੀ ਜਾਊਗੀ ਇਹਨਾਂ ਦੀ, ਪਤਾ ਲੱਗ ਜੂਗਾ ਵੀ ਕਿੱਦਾਂ।
ਮੌਕੇ ਤੇ? ਕੋਈ ਸਰ ਨਾਂ ਵਗੈਰਾ ਪਤਾ ਕੋਈ ਮੁੰਡੇ ਦਾ ਜਾਂ ਜੋ?
ਰਵਿੰਦਰ ਦੱਸਦੇ ਆ ਵੀ ਇਹ ਜਿਹਦਾ ਸਿਰ ਪਾਟਾ ਜਾਨੀ
ਅੱਛਾ, ਜਿਹਨੇ ਮੈਂ ਇੰਜਰਡ ਹੋਏ, ਕਿੰਨੇ ਜਣੇ ਇੰਜਰਡ ਹੋਏ ਸਰ?
ਇੱਕ ਦੇ ਸਿਰ 'ਚ ਲੱਗਿਆ ਆਪਣੇ।
ਆਇਓ ਇੱਧਰ ਆਇਓ। ਹਾਂਜੀ। ਅੱਛਾ, ਨਹੀਂ ਕਿੰਨੇ ਦੇ ਘਰ ਦੇ ਉੱਤੇ ਹਮਲਾ ਆਇਆ? ਦੱਸੋ ਕੀ ਹੋਇਆ, ਕੀ ਕਾਰਨ ਕੀ ਹੈ? ਤੁਹਾਡੇ ਵੀ ਹਮਲਾ ਕਰ ਗਏ, ਉਹਨਾਂ ਦੇ ਵੀ ਕਰ ਗਏ। ਹਾਂਜੀ, ਆਇਓ। ਸੋ ਦੇਖੋ ਜੀ, ਦੂਜੇ ਘਰ ਵੀ ਹਮਲਾ ਕਰ ਗਏ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ। ਦੇਖੋ ਜੀ, ਇੱਟਾਂ ਵਗੈਰਾ ਮਾਰੀਆਂ ਹੋਈਆਂ ਨੇ। ਕਾਰਨ ਕੀ ਲੜਾਈ ਝਗੜੇ ਦਾ ਮਾਤਾ ਜੀ ਦੱਸੋ ਮਾੜਾ ਜਾਂਦਾ?
ਆ ਦੇਖੋ, ਇਹ ਬੂਆ ਬੂਆ ਪਾਨੇ ਆ ਉਹਨਾਂ ਨੇ।
ਨਹੀਂ, ਕਾਰਨ ਕੀ ਲੜਾਈ ਝਗੜਾ? ਤੁਹਾਡੇ ਵੀ ਹਮਲਾ ਕਰ ਗਏ ਨੇ।
ਉਹ ਸਾਡੇ ਆਪਾਂ ਤੇ ਸੁੱਤੇ ਪਏ, ਸਾਡਾ ਜਮਾਈ ਭਾਈ ਲੱਗਦਾ ਈ ਉਹ।
ਅੱਛਾ।
ਤੇ ਉਹ ਇੱਧਰ ਨੂੰ ਆਇਆ, ਉਹਦੇ ਮਗਰ ਹੀ ਉਹ ਆ ਗਏ ਸਾਰੇ। ਤੇ ਇਹ ਤੇ ਬੂਆ ਨਹੀਂ ਖੁੱਲਿਆ, ਉਹਨੂੰ ਫੜ ਕੇ ਰੱਖਿਆ, ਉਹਨੇ ਬੱਟੇ ਬੁੱਟੇ ਮਾਰੇ
ਉਹਨਾਂ ਨੇ ਉੱਪਰੋਂ ਵੀ ਉਹਨਾਂ ਨੇ ਉੱਪਰੋਂ ਵੀ ਇੱਟ ਮਾਰੀ ਹੈ ਤੇ ਆਪਾਂ ਉੱਥੇ ਖੜੇ ਸੀਗੇ, ਮੇਰੀ ਭੈਣ ਹੁਣੇ ਖੜੇ ਸੀਗੇ ਉੱਪਰ
ਹਾਂਜੀ।
ਸਾਰੇ ਹੀ। ਆਪਾਂ
ਅੱਛਾ।
ਬਨੇਰਿਆਂ ਤੇ, ਉਹਨਾਂ ਨੇ ਇੱਟ ਮਾਰੀ ਉੱਪਰੋਂ ਵੀ।
ਚਾਰੇ ਪਾਸੇ ਕੁੜੀਆਂ।
ਹਾਂ।
ਪੌੜੀਆਂ ਤੇ ਵੀ ਹਲੇ ਵੀ ਤੁਸੀਂ ਦੇਖ ਸਕਦੇ ਹੋ, ਪੌੜੀਆਂ ਤੇ ਵੀ ਇੱਟ
ਨਹੀਂ, ਕਾਰਨ ਕੀ ਤੁਹਾਡੇ ਵੀ ਹਮਲਾ, ਉਹਨਾਂ ਦੇ ਵੀ ਹਮਲਾ, ਕੀ ਕਾਰਨ ਕੀ ਹੈ?
ਕਾਰਨ ਕੀ ਉਹ ਨਹੀਂ, ਉਹਦਾ ਸਾਡਾ ਜਮਾਈ ਸੀ ਨਾ, ਉਹ ਆਏ ਕੰਮ ਤੇ, ਉਹਨੂੰ ਫੜ ਲਿਆ, ਉਹਦੇ ਮੋਬਾਈਲ
ਦੋਨੋਂ ਧਿਰਾਂ ਮਤਲਬ ਉਧਰ ਵੀ ਹਮਲਾ। ਹਾਂਜੀ। ਅੱਛਾ,
ਖੋਹ ਮਾਰ ਕੀਤੀ ਉਹਨਾਂ ਨਾਲ।
ਮੂਲ ਖੋ ਮਾਰ।
ਮੈਂ ਖੋਮਾ ਕਰਨ ਦੇ ਜੇ ਚੱਕਰ 'ਚ
ਫੇਰ ਉਹਦੇ ਦੰਦ ਉਹ ਕੜਾ ਮਾਰਿਆ, ਉਹਦਾ ਦੰਦ ਵੀ ਟੁੱਟ ਗਿਆ ਉਹਦੇ ਪਰ ਆਕਾਸ਼ ਦਾ।
ਨਹੀਂ। ਕਹਿੰਦੇ ਮੁੰਡਾ ਕਿੱਥੇ ਦੇ ਰਹਿਣ ਵਾਲੇ ਜਿਹਨਾਂ ਨੇ ਖੋਹ?
ਇੱਧਰ ਦੀ 0 ਨੰਬਰ ਗਲੀ ਦੇ।
ਅੱਛਾ, ਕੀ ਕਰਦੇ ਕੀ ਉਹ, ਕੀ ਕਾਹਦਾ ਕੰਮ?
ਆ ਸਾਨੂੰ ਨਹੀਂ ਪਤਾ ਭਾਜੀ, ਇਹ ਉਹਨਾਂ ਨੂੰ ਨਹੀਂ ਜਾਣਦੇ।
ਹਾਂਜੀ।
ਸਾਰੇ ਗਰੀਬ ਰਹਿੰਦੇ ਆ, ਲੜਾਈ ਕਿਸ ਸਾਰੇ ਭੱਜ ਭੁੱਜ ਗਏ ਨੇ।
ਮਾੜਾ ਜਿਹਾ ਜਾਂਦਾ ਤੇ
ਅੱਛਾ, ਕਿੰਨੇ ਜਣੇ ਹੈ?
ਮੈਂ ਕਿਹਾ ਵੀਰ ਪਤਾ ਹੀ ਕੋਈ ਨਹੀਂ,
ਕਿੰਨੇ ਕੁ ਜਾਣੇ ਸੀ? ਅੱਛਾ, ਪਤਾ ਨਹੀਂ ਕੋਈ।
ਪਤਾ ਨਹੀਂ ਕਿੰਨੇ ਬੰਦੇ ਆਏ ਆ, ਟੋਲੀ ਜੀ ਬਣਾ ਕੇ ਆਏ ਉਹ ਖੱਟੇ, ਉਹ ਬੂਹੇ ਬੱਟੇ ਬੱਟੇ ਸੁੱਟੇ ਉਹਨਾਂ ਨੇ।
ਕੋਈ 15 ਸੀਗੇ 20 ਸੀਗੇ, ਪਤਾ ਹੀ ਨਹੀਂ। ਲੜਾਈ ਕਿਸੇ ਦੀ ਤੇ ਗਰੀਬ ਦਾ ਨਹੀਂ ਹੈ ਜਿਵੇਂ ਖਾਮਖਾ, ਕੋਈ ਲੈਣ ਨਹੀਂ ਕੋਈ ਦੇਣ ਨਹੀਂ।
ਅੱਛਾ।
ਉਹਨਾਂ ਵਿਚਾਰੇ ਦੀ ਪੰਜ ਛੇ ਕੁੜੀਆਂ, ਪਤਾ ਨਹੀਂ, ਉਹ
ਆਹੋ,
ਅੱਛਾ।
ਵਿਚਾਰੇ ਦਿਹਾੜੀਦਾਰ ਬੰਦੇ ਨੇ।
ਬਿਲਕੁਲ ਜੀ, ਦੇਖੋ ਕਿਸੇ ਦਾ ਨੁਕਸਾਨ ਹੋ ਸਕਦਾ ਜੀ ਦੇਖੋ।
ਅਸੀਂ ਤੇ ਭਾਜੀ ਮਹੱਲੇ ਕਰਕੇ ਖੜੇ ਆ।
ਅੱਛਾ, ਮਹੱਲਾ ਵਾਸੀ ਕਰਕੇ ਖੜੇ ਤੁਸੀਂ, ਚਲੋ ਇੱਕ ਆਸਾਨੀਅਤ ਤੌਰ ਤੇ ਇਹ ਤੇ ਵੀ ਆਪਣੇ ਖੜੇ।
ਬਿਲਕੁਲ ਭਾਜੀ, ਆਪਾਂ ਨਾਲ ਖੜੇ ਆ ਜਦੋਂ ਮਰਜ਼ੀ ਭਾਜੀ।
ਦੇਖੋ ਹੁਣ ਤੁਸੀਂ ਕੰਪਲੇਂਟ ਦਿਓਗੇ, ਦੇਖੋ ਅੱਜ ਤੁਹਾਡੇ ਘਰ ਤੇ ਹਮਲਾ ਹੋ ਗਿਆ, ਦੇਖੋ ਕੱਲ ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਤੁਹਾਡਾ ਵੀ ਹੋ ਸਕਦਾ ਕਿਸੇ।
ਉਹ ਤੇ ਗੱਲ ਸਹੀ ਹੈ।
ਹੁਣ ਥਾਣੇ ਕੰਪਲੇਂਟ ਦਿਓਗੇ ਇਹਨਾਂ ਤੇ ਕੋਈ ਹੁਣ?
ਕਿਉਂ ਨਹੀਂ, ਦਵਾਂਗੇ ਸਾਰੇ।
ਕੀ ਕਰਦੇ ਹੁਣ, ਮੰਗ ਕੀ ਕਰਦੇ ਮੈਂ?
ਅਸੀਂ ਕਹਿੰਦੇ ਬਾਈ ਇਹਨਾਂ ਨੂੰ, ਚੋਰਾਂ ਨੂੰ ਫੜਿਆ ਜਾਵੇ।
ਠੀਕ ਹੈ ਜੀ। ਸੋ ਇੰਨੀਆਂ ਤਸਵੀਰਾਂ ਦਿਓ ਸਾਨੂੰ ਇਜਾਜ਼ਤ ਇਸ ਖਬਰ ਦੇ ਨਾਲ।